ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਜੀ। ਅੱਜ ਆਪਾਂ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆਂਗੇ ਜੀ, ਭਾਈ ਲਾਲੋ ਅਤੇ ਮਲਕ ਭਾਗੋ ਦੇ ਨਾਲ ਗੁਰੂ ਨਾਨਕ ਸਾਹਿਬ ਜੀ। ਹਾਂਜੀ, ਗੁਰੂ ਨਾਨਕ ਸਾਹਿਬ ਜੀ ਤੁਹਾਨੂੰ ਪਤਾ ਹੀ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਹੋਏ ਹਨ। ਉਹਨਾਂ ਆਪਣਾ ਉਦਾਸੀਆਂ ਦੇ ਦੌਰਾਨ ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਆਪਣੇ ਮੁਸਲਿਮ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਸੈਦਪੁਰ ਪਹੁੰਚੇ। ਇਸ ਸਥਾਨ ਇਹ ਸਥਾਨ ਹੁਣ ਪਾਕਿਸਤਾਨ ਐਮਨਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਇੱਥੇ ਉਹ ਬਾਬਰ ਦੇ ਹਮਲੇ ਸਮੇਂ ਭਾਈ ਲਾਲੋ ਕੋਲ ਗਏ। ਭਾਈ ਲਾਲੋ ਇੱਕ ਗਰੀਬ ਤਰਖਾਣ ਸੀ, ਜਿਹੜਾ ਕਿ ਲੱਕੜ ਦੇ ਔਜ਼ਾਰ ਬਣਾ ਕੇ ਕੰਮ ਕਰ ਕਰਦਾ ਸੀ ਜੀ, ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ। ਜਦ ਗੁਰੂ ਨਾਨਕ ਸਾਹਿਬ ਉਸ ਕੋਲ ਪਹੁੰਚੇ ਤੇ ਉਸ ਦਾ ਨਾਮ ਲੈ ਕੇ ਉਸ ਨੂੰ ਪੁਕਾਰਿਆ। ਇੱਕ ਅਜਨਬੀ ਦੇ ਮੂੰਹੋਂ ਉਹਨਾਂ ਨੇ ਆਪਣਾ ਨਾਮ ਸੁਣ ਕੇ ਬੜਾ ਹੀ ਹੈਰਾਨ ਰਹਿ ਗਿਆ। ਉਹ ਇੱਕਦਮ ਹੱਥ ਜੋੜ ਕੇ ਖੜ੍ਹਾ ਹੋਇਆ ਤੇ ਨਮਸਕਾਰ ਕਰਨ ਲੱਗ ਪਿਆ ਕਿਹਾ। ਫਿਰ ਉਸਨੇ ਉਹਨਾਂ ਅਜਨਬੀਆਂ ਦਾ ਸਵਾਗਤ ਵੀ ਕੀਤਾ, ਉਹਨਾਂ ਨੂੰ ਆਰਾਮ ਕਰਨ ਵਾਸਤੇ ਚਾਰਪਾਈ ਦਿੱਤੀ ਤੇ ਬੇਨਤੀ ਕੀਤੀ ਕਿ ਇੱਥੇ ਰਹਿ ਕੇ ਉਹ ਆਪਣਾ ਘਰ ਵਰਗਾ ਮਹਿਸੂਸ ਕਰਨ। ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੀ ਭਾਈ ਲਾਲੋ ਜਿਹੀ ਆਤਮਾ ਨੂੰ ਭਰਪੂਰ ਆਨੰਦ ਦੇਣ ਵਾਸਤੇ ਕਾਫੀ ਸਨ। ਉਹ ਗੁਰੂ ਨਾਨਕ ਦੇਵ ਜੀ ਦਾ ਸੱਚਾ ਸਿੱਖ ਬਣ ਗਿਆ ਸੀਗਾ। ਉਸ ਦਾ ਘਰ ਸ਼ਰਧਾਲੂਆਂ ਦੇ ਮਿਲਣ ਦਾ ਇੱਕ ਕੇਂਦਰ ਬਣ ਗਿਆ। ਦੂਰੋਂ ਦੂਰੋਂ ਸੰਗਤਾਂ ਭਾਈ ਲਾਲੋ ਜੀ ਦੇ ਘਰ ਆਉਣੀਆਂ ਸ਼ੁਰੂ ਹੋ ਗਈਆਂ। ਸਵੇਰੇ ਸ਼ਾਮ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਧਾਰਮਿਕ ਪ੍ਰਵਚਨ, ਮਿੱਠੇ ਸ਼ਬਦ, ਉਪਦੇਸ਼ ਸੁਣਨ ਲੱਗ ਜਾਂਦੇ। ਗੁਰੂ ਨਾਨਕ ਸਾਹਿਬ ਦੀ ਸੰਗਤ ਵਿੱਚ ਲੋਕ ਬਹੁਤ ਖੁਸ਼ੀ ਮਹਿਸੂਸ ਕਰਦੇ। ਇਸ ਸਾਧ ਸੰਗਤ ਵਿੱਚ ਰੋਜ਼ ਸ਼ਾਮਲ ਹੋਣਾ ਉਹਨਾਂ ਲੋਕਾਂ ਦਾ ਨਿਤਨੇਮ ਬਣ ਗਿਆ ਸੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਕਿ ਪਰਮਾਤਮਾ ਇੱਕ ਹੈ, ਉਹਨਾਂ ਸਭਨਾਂ ਦਾ ਪਿਤਾ ਹੈ। ਅਸੀਂ ਉਸ ਸਭ ਦੀ ਉਸ ਦੀ ਹੀ ਸੰਤਾਨ ਹਾਂ। ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੈ, ਸਭ ਉਸ ਬਰਾਬਰ ਮਾਲਕ ਦੇ ਹਨ ਬੱਚੇ। ਭਾਈ ਲਾਲੋ ਦੀ ਘਰਵਾਲੀ ਜਿਹੜੀ ਸੀ, ਉਹ ਬੜੀ ਹੀ ਨਿਮਰਤਾ ਵਾਲੀ ਅਤੇ ਸਹਿਣਸ਼ੀਲਤਾ ਵਾਲੀ ਆਗਿਆਕਾਰੀ ਇਸਤਰੀ ਸੀ। ਉਹ ਹਰ ਰੋਜ਼ ਸਭਨਾਂ ਮਹਿਮਾਨਾਂ ਵਾਸਤੇ ਭੋਜਨ ਦਾ ਪ੍ਰਬੰਧ ਬੜੀ ਸ਼ਰਧਾ ਤੇ ਪਿਆਰ ਨਾਲ ਕਰਦੀ ਸੀ। ਗੁਰੂ ਨਾਨਕ ਸਾਹਿਬ ਜੀ ਦੀ ਇਹ ਸਧਾਰਨ ਜਿਹਾ ਭੋਜਨ ਬੜਾ ਹੀ ਪਿਆਰਾ ਸੀਗਾ ਤੇ ਬੜਾ ਹੀ ਖੁਸ਼ ਹੋ ਕੇ ਛਕਦੇ। ਦੂਜਾ ਕਾਰਨ ਇਹ ਵੀ ਸੀ ਕਿ ਭੋਜਨ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਨਾਲ ਤਿਆਰ ਹੁੰਦਾ ਸੀ।
ਇਸੇ ਤਰ੍ਹਾਂ ਆਪ ਜੀ ਕੁਝ ਦਿਨਾਂ ਵਾਸਤੇ ਗੁਰੂ ਜੀ ਭਾਈ ਲਾਲੋ ਕੋਲ ਰੁਕੇ। ਸੈਦਪੁਰ ਵਿੱਚ ਜਿਵੇਂ ਹੀ ਮਲਕ ਭਾਗੋ ਦਾ ਨਾਂ ਇੱਕ ਅਮੀਰ, ਬਹੁਤ ਹੀ ਅਮੀਰ ਆਦਮੀ ਰਹਿੰਦਾ ਸੀ। ਉਹ ਬੜਾ ਹੀ ਨਿਰਦਈ ਆਦਮੀ ਸੀ। ਮੁਸਲਮਾਨ ਹਾਕਮ ਹੋਣ ਦੇ ਨਾਤੇ ਉਸਨੇ ਲੋਕਾਂ ਵਿੱਚ ਬੜਾ ਹੀ ਮਸ਼ਹੂਰ ਸੀਗਾ। ਇੱਕ ਵਾਰੀ ਉਸਨੇ ਇੱਕ ਸਮਾਗਮ ਦਾ ਆਯੋਜਨ ਕੀਤਾ ਅਤੇ ਬ੍ਰਹਮ ਭੋਜ ਲਈ ਸ਼ਹਿਰ ਦੇ ਸਾਰੇ ਬ੍ਰਾਹਮਣਾਂ, ਧਾਰਮਿਕ ਗੁਰੂਆਂ, ਪੀਰਾਂ, ਸੰਤਾਂ, ਸਾਧੂਆਂ, ਭਿਖਾਰੀਆਂ ਨੂੰ ਬੁਲਾਇਆ। ਸਾਰੇ ਉਸ ਭੋਗ ਵਿੱਚ ਹਾਜ਼ਰ ਹੋਣਾ ਸਨਮਾਨ ਮਹਿਸੂਸ ਕਰਨ ਲੱਗ ਪਏ, ਪਰ ਗੁਰੂ ਨਾਨਕ ਸਾਹਿਬ ਨੇ ਉਸ ਸਮਾਗਮ ਵਿੱਚ ਭੋਜਨ ਗ੍ਰਹਿਣ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਸੁਣ ਕੇ ਜਿਹੜਾ ਮਲਕ ਭਾਗੋ ਸੀ, ਉਹਨੂੰ ਬਹੁਤ ਗੁੱਸਾ ਚੜ੍ਹਿਆ ਤੇ ਉਸਨੇ ਗੁਰੂ ਆਪਣੇ ਕੁਝ ਬੰਦੇ ਗੁਰੂ ਸਾਹਿਬ ਜੀ ਨੂੰ ਬੁਲਾਉਣ ਲਈ ਦੁਬਾਰਾ ਫੇਰ ਭੇਜੇ। ਆਪਣੇ ਆਦਮੀਆਂ ਨੂੰ ਭੇਜ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਲੈ ਕੇ ਆਉਣ ਦਾ ਜਦੋਂ ਉਸਨੇ ਹੁਕਮ ਦਿੱਤਾ, ਗੁਰੂ ਨਾਨਕ ਸਾਹਿਬ ਜੀ ਨੇ ਮਲਕ ਭਾਗੋ ਨੂੰ ਦੱਸਿਆ ਕਿ ਉਸਦੇ ਭੋਜਨ ਵਿੱਚ ਗਰੀਬਾਂ ਦਾ ਖੂਨ ਹੈ, ਇਸ ਲਈ ਉਹ ਭੋਜਨ ਨਹੀਂ ਛਕ ਸਕਦੇ। ਮਲਕ ਭਾਗੋ ਨੇ ਗੁਰੂ ਨਾਨਕ ਸਾਹਿਬ ਨੂੰ ਇਹ ਗੱਲ ਸਾਬਤ ਕਰਨ ਲਈ ਆਖਿਆ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਘਰ ਦੀ ਬਣੀ ਹੋਈ ਰੋਟੀ, ਸੁੱਕੀ ਰੋਟੀ ਚੱਕ ਲਈ, ਦੂਸਰੇ ਹੱਥ ਵਿੱਚ ਮਲਕ ਭਾਗੋ ਦੇ ਘਰ ਦੀ ਬਣੀ ਹੋਈ ਪੂੜੀ। ਉਹਨਾਂ ਨੂੰ ਨਿਚੋੜਨਾ ਸ਼ੁਰੂ ਕਰ ਦਿੱਤਾ। ਸਭ ਲੋਕ ਇਹ ਦੇਖ ਕੇ ਬੜੇ ਹੈਰਾਨ ਰਹਿ ਗਏ। ਭਾਈ ਲਾਲੋ ਦੀ ਸੁੱਕੀ ਰੋਟੀ ਚੋਂ ਤਾਂ ਦੁੱਧ ਨਿਕਲਿਆ, ਪਰ ਮਲਕ ਭਾਗੋ ਦੀ ਪੂੜੀ ਚੋਂ ਲਹੂ ਨਿਕਲ ਰਿਹਾ ਸੀ। ਗੁਰੂ ਨਾਨਕ ਸਾਹਿਬ ਨੇ ਲੋਕਾਂ ਨੂੰ ਸਮਝਾਇਆ ਕਿ ਜਿਹੜਾ ਮਨੁੱਖ ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਂਦਾ ਹੈ, ਗਰੀਬਾਂ ਨਾਲ ਆਪਣੀ ਨੇਕ ਕਮਾਈ ਨੂੰ ਵੰਡਦਾ ਹੈ, ਉਹ ਮਨੁੱਖ ਮਹਾਨ ਹੈ। ਜਦ ਪੈਸਾ ਗਰੀਬਾਂ ਨੂੰ ਤੰਗ ਕਰਕੇ, ਉਹਨਾਂ ਦਾ ਸ਼ੋਸ਼ਣ ਕਰਕੇ ਕਮਾਇਆ ਜਾ ਰਿਹਾ ਹੋਵੇ, ਤਾਂ ਉਹ ਬ੍ਰਹਮ ਭੋਜ ਵੀ ਉਸ ਮਨੁੱਖ ਨੂੰ ਮਹਾਨ ਨਹੀਂ ਬਣਾ ਸਕਦਾ। ਜਦ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਨਿਕਲਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਭਾਈ ਮਲਕ ਭਾਗੋ ਨੂੰ ਸਮਝਾਈ ਕਿ ਉਸ ਗਰੀਬ ਬੰਦੇ ਨੇ ਆਪਣੀ ਮਿਹਨਤ ਦੀ ਕਮਾਈ ਕਰਕੇ ਇਹ ਰੋਟੀ ਕਮਾਈ ਹੈ, ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ ਉਸਦੀ। ਉਸਨੇ ਕਿਸੇ ਦਾ ਹੱਕ ਨਹੀਂ ਮਾਰਿਆ, ਉਸਨੇ ਕਿਸੇ ਨੂੰ ਦੁਖੀ ਨਹੀਂ ਕੀਤਾ। ਇਸ ਤੋਂ ਬਾਅਦ ਮਲਕ ਭਾਗੋ ਸੀ ਜਿਹੜਾ, ਗੁਰੂ ਨਾਨਕ ਸਾਹਿਬ ਜੀ ਦੇ ਵਚਨ ਸੁਣ ਕੇ, ਗੱਲਾਂ ਸੁਣ ਕੇ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਮਾਫੀ ਮੰਗੀ, ਅੱਗੇ ਤੋਂ ਸਾਫ਼ ਕੰਮ ਕਰਨ ਦਾ ਪ੍ਰਣ ਲਿਆ ਤੇ ਕਿਹਾ ਕਿ ਗੁਰੂ ਜੀ, ਅੱਗੇ ਤੋਂ ਮੈਂ ਗਲਤ ਕੰਮ ਨਹੀਂ ਕਰਾਂਗਾ, ਅੱਗੇ ਤੋਂ ਗਰੀਬਾਂ ਨਾਲ ਕੋਈ ਧੱਕਾਸ਼ਾਹੀ ਨਹੀਂ ਕਰਾਂਗਾ, ਕਿਸੇ ਦਾ ਸ਼ੋਸ਼ਣ ਕਰਕੇ ਰੋਜੀ ਰੋਟੀ ਨਹੀਂ ਕਮਾਵਾਂਗਾ।
ਹਾਂਜੀ, ਇਹ ਮਲਕ ਭਾਗੋ ਤੇ ਭਾਈ ਲਾਲੋ ਦੀ ਸੀ ਕਹਾਣੀ। ਇਸ ਤੋਂ ਸਾਨੂੰ ਵੀ ਇਹੀ ਸਿੱਖਿਆ ਮਿਲਦੀ ਹੈ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਦਰਸਾਇਆ ਹੈ ਕਿ ਹਰ ਇੱਕ ਇਨਸਾਨ ਨੂੰ ਆਪਣੇ ਹੱਕ ਸੱਚ ਦੀ ਰੋਟੀ ਕਮਾਉਣੀ ਚਾਹੀਦੀ ਹੈ, ਨਾ ਕਿ ਗਰੀਬਾਂ ਦਾ ਸ਼ੋਸ਼ਣ ਕਰਕੇ ਅਸੀਂ ਮਹਾਨ ਨਹੀਂ ਬਣ ਸਕਦੇ। ਹਾਂਜੀ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।